ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਸਾਲਾਨਾ ਇਨਾਮ ਵੰਡ ਸਮਾਗਮ ਕਰਵਾਇਆ ਗਿਆ। ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਗਿਆ ਅਤੇ ਸ਼ਬਦ ਕੀਰਤਨ ਕੀਤਾ ਗਿਆ। ਮੁੱਖ ਮਹਿਮਾਨ ਵਜੋਂ ਫਿਲੌਰ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਸ਼ਿਰਕਤ ਕੀਤੀ ਗਈ। ਉਹਨਾਂ ਦੇ ਨਾਲ ਗੁਰਾਇਆ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ, ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਕੌਂਸਲਰ ਸੰਜੀਵ ਹੀਰ, ਜਤਿਨ ਸ਼ਰਮਾ, ਅਜਵਿੰਦਰ ਸਿੰਘ, ਸੰਜੀਵ ਮਨੋਤਾ, ਕੌਂਸਲਰ ਜਸਵੀਰ ਸਿੰਘ ਅਤੇ ਨਗਰ ਗੁਰਾਇਆ ਕੌਂਸਲ ਦੀ ਟੀਮ ਮੌਜੂਦ ਰਹੀ। ਸਕੂਲ ਪ੍ਰਿੰਸੀਪਲ ਨੇ ਆਏ ਹੋਏ ਸਭ ਮਹਿਮਾਨਾਂ ਨੂੰ ਜੀ ਆਇਆਂ ਕਿਹਾ ਅਤੇ ਸਕੂਲ ਆਉਣ ਤੇ ਉਹਨਾਂ ਦਾ ਧੰਨਵਾਦ ਕੀਤਾ। ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਖੇਡਾਂ, ਪੜ੍ਹਾਈ ਅਤੇ ਹੋਰ ਗਤੀਵਿਧੀਆਂ ਵਿੱਚ ਜੇਤੂ ਵਿਦਿਆਰਥੀਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਜੇਤੂ ਵਿਦਿਆਰਥੀਆਂ ਨੂੰ ਵਧਾਈ ਦਿੱਤੀ ਅਤੇ ਹੋਰ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਆਏ ਹੋਏ ਸਭ ਮਹਿਮਾਨਾਂ ਦਾ ਸਕੂਲ ਪ੍ਰਿੰਸੀਪਲ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਸਟੇਜ ਸਕੱਤਰ ਦੀ ਭੂਮਿਕਾ ਸਾਇੰਸ ਅਧਿਆਪਕ ਹਰਜੀਤ ਬਾਵਾ ਵੱਲੋਂ ਬਖੂਬੀ ਨਿਭਾਈ ਗਈ। ਇਸ ਤੋਂ ਬਾਅਦ ਗੁਰੂ ਦਾ ਅਟੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਾਇੰਸ ਅਧਿਆਪਕ ਹਰਜੀਤ ਬਾਵਾ, ਅਧਿਆਪਕ ਕਪਲੇਸ਼ ਜੇਠੀ, ਅਧਿਆਪਕ ਨਿਰਪਾਲ ਸਿੰਘ, ਅਧਿਆਪਕ ਪਰਮਜੀਤ ਗਿੱਲ, ਕੋਚ ਵਿਸ਼ਾਲ ਜਸਮਾਨ, ਮੈਡਮ ਰਾਜਕੁਮਾਰੀ, ਮੈਡਮ ਨੀਲਮ, ਮੈਡਮ ਨਰਿੰਦਰ ਕੌਰ, madam Monika, madam Anju, madam Rajwinder Kaur, madam Savita, madam Sweety, madam Manhar Kaur, madam Neeraj Prabha, madam Jasvir Kaur, madam Kulveer Kaur ਹਾਜ਼ਰ ਰਹੇ।
ਸੁਖ ਸ਼ਾਂਤੀ ਵਰਤਾਉਣ ਨਾਲ ਔਰ ਲੋਕ ਘਰ ਤੋਂ ਵੀ ਬਚਾਉਣ। ਤੁਮ ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ।
ਕੀਤਾ ਆ ਔਰ ਬਹੁਤ ਕੰਮ ਹਜੇ ਕਰਨਾ ਬਾਕੀ ਵੀ ਆ, ਜੋ ਕਿ ਪ੍ਰੇਮ ਕੁਮਾਰ ਜੀ, ਸਾਡੇ ਪ੍ਰਿੰਸੀਪਲ ਹਲਕਾ ਇੰਚਾਰਜ, ਦਿਨ ਰਾਤ ਇੱਕ ਕਰਕੇ ਇਹ ਕੰਮ ਜਿਹੜਾ ਆ ਸਿਰੇ ਚੜ੍ਹ ਰਹੇ ਆ। ਔਰ ਮੇਰੇ ਖਿਆਲ ਨਾਲ ਕੋਈ ਦਿਨ ਇੱਦਾਂ ਦਾ ਜਾਂਦਾ ਆ ਜਿਸ ਦਿਨ ਇਹ ਬੱਚਿਆਂ ਨਾਲ ਰੂਬਰੂ ਨਹੀਂ ਹੁੰਦੇ, ਯੁਵਾ ਦੇ ਨਾਲ ਰੂਬਰੂ ਨਹੀਂ ਹੁੰਦੇ ਔਰ ਕੋਈ ਨਾ ਕੋਈ ਗੇਮਸ ਜਾਂ ਕੋਈ ਨਾ ਕੋਈ ਫੰਕਸ਼ਨ ਦੇ ਵਿੱਚ ਇਹ ਬੱਚਿਆਂ ਦਾ ਔਰ ਸ਼ਹਿਰ ਲੋਕਾਂ ਦਾ ਔਰ ਸਾਰੀ ਹੀ ਸਾਡੀ ਪਬਲਿਕ ਦਾ ਜਿਹੜਾ ਆ ਉਹਨਾਂ ਨੂੰ ਮੋਟੀਵੇਟ ਔਰ ਉਹਨਾਂ ਦਾ ਹੌਸਲਾ ਅਫਜ਼ਾਈ ਕਰਦੇ ਆ। ਤੇ ਮੈਂ ਹੁਣ ਰਿਕੁਐਸਟ ਕਰਦਾ ਆ ਪ੍ਰਿੰਸੀਪਲ ਐਸ ਪੀ ਸਿੰਘ ਉਹਨਾਂ ਨੂੰ ਕਿ ਉਹ ਆਉਣ ਔਰ ਸਰ ਉਹਨਾਂ ਦਾ ਇੱਕ ਫਾਰਮਲ welcome ਕਰਨ।
ਅੱਜ ਦੇ ਇਸ ਸਾਲਾਨਾ ਇਨਾਮ ਵੰਡ ਸਮਾਰੋਹ ਵਿੱਚ ਮੁੱਖ ਮਹਿਮਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਤੇ ਨਾਲ ਉਹਨਾਂ ਦੇ ਬੈਠੇ ਅਜਵਿੰਦਰ ਜੀ, ਅਜਵਿੰਦਰ ਬੇਕਰਸ ਤੋਂ, ਨਾਲ ਰਮੇਸ਼ ਲਾਲ ਜੀ, ਜੋ ਕਿ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਨੇ, ਨਾਲ ਸੁਦੇਸ਼ ਬਿੱਲਾ ਜੀ, ਮਨੋਤਾ ਸਾਹਿਬ ਤੇ ਹੀਰ ਸਾਹਿਬ ਜਿਹੜੇ ਐਮਸੀ ਨੇ, ਜਤਿਨ ਜੀ, ਇਹਨਾਂ ਦਾ ਸਾਰਿਆਂ ਦਾ ਮੈਂ ਅੱਜ ਇਸ ਸਮਾਰੋਹ ਦੇ ਵਿੱਚ welcome ਕਰਦਾ। ਤੇ ਜਿਹੜਾ ਸਾਡਾ ਸਕੂਲ ਹੈ, ਇਹ ਜਿਹੜਾ ਪੜ੍ਹਾਈ ਦੇ ਖੇਤਰ ਦੇ ਨਾਲ ਨਾਲ ਗੇਮਸ, ਐਕਸਟਰਾ ਕੈਰੀਕੂਲਰ ਐਕਟੀਵਿਟੀਜ਼, ਉਹਦੇ ਵਿੱਚ ਵੀ ਸਾਡੇ ਜਿਹੜੇ ਆ ਬੱਚੇ ਜਿਹੜੇ ਆ ਪਾਰਟੀਸਪੇਟ ਕਰਦੇ ਆ। ਪਹਿਲਾਂ ਮੈਂ ਜਿਹੜੀ ਆ ਗੇਮਸ ਦੀ ਗੱਲ ਕਰਦਾ, ਸਾਡੇ ਜਿਹੜੇ ਬੱਚੇ ਆ ਨੂੰ ਪ੍ਰੈਕਟਿਸ ਕਰਾਉਂਦੇ ਆ ਤੇ ਸਾਡਾ Y F C Rurka Kalan ਨਾਲ ਵੀ ਟਾਈ ਅਪ ਹੈ। ਤੇ ਇਸੇ ਤਰ੍ਹਾਂ ਸਾਡੇ ਕਰਾਟੇ ਤੇ ਜੂਡੋ, ਇਹਦੇ ਵਿੱਚ ਵੀ ਸਾਡੇ ਕੋਚ ਸਾਹਮਣੇ ਖੜੇ ਆ ਜਸਮਾਨ ਜੀ, ਇਹ ਬੱਚਿਆਂ ਨੂੰ ਟ੍ਰੇਨਿੰਗ ਕਰਾਉਂਦੇ ਆ। ਤੇ ਇਸ ਸਾਲ ਜਿਹੜੇ ਕਰਾਟੇ ਦੇ ਵਿੱਚ ਸਾਡੇ ਅਰਜੁਨ ਹੈ, ਇਹਨਾਂ ਦਾ ਬੇਟਾ ਰੋਨਿਤ, ਜੋ ਕਿ ਸਾਡਾ ਬਹੁਤ ਹੁਸ਼ਿਆਰ ਵਿਦਿਆਰਥੀ ਆ, ਦਸਵੀਂ ਕਲਾਸ 'ਚ ਪੜ੍ਹਦਾ ਜੀ, ਮਲਟੀ ਟੈਲੈਂਟਡ ਬੱਚਾ ਉਹ। ਤੇ
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਮੇਰੇ ਸਾਹਮਣੇ ਸਟੂਡੈਂਟ ਬੈਠੇ ਆ। ਕਿਸੇ ਸਮੇਂ ਦੇ ਵਿੱਚ ਮੈਂ ਵੀ ਇੱਥੇ ਤੁਹਾਡੇ ਵਾਂਗ ਥੱਲੇ ਬੈਠਦਾ ਹੁੰਦਾ ਸੀ ਔਰ ਸਾਡੇ ਇੱਥੇ ਪ੍ਰਿੰਸੀਪਲ ਸਾਡੇ ਹੁੰਦੇ ਸੀ ਬਿਮਲ ਕੁਮਾਰ ਸ਼ਰਮਾ ਜੀ। ਉਹਨਾਂ ਦੇ ਸਮੇਂ ਦੇ ਵਿੱਚ ਅਸੀਂ ਇੱਥੇ ਮੈਂ ਮੈਟ੍ਰਿਕ ਕੀਤੀ ਆ, ਇੱਥੇ ਪੜ੍ਹਿਆ ਵੀ ਮੈਂ ਤੇ ਗੇਮਸ ਦੇ ਵਿੱਚ ਮੇਰੇ ਕੋਲ ਗੇਮ ਸੀ ਐਥਲੈਟਿਕ।
ਜਿਹੜਾ ਕਿ ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਅਹਿਮ ਤੇ ਮਹੱਤਵਪੂਰਨ ਸਕੂਲ ਆ ਔਰ ਇਸ ਸਕੂਲ ਦੇ ਬਹੁਤ ਹੀ ਸਤਿਕਾਰਤ ਮੇਰੇ ਪੁਰਾਣੇ ਸਾਥੀ ਰਹੇ। ਲਗਭਗ ਉੱਨੀ ਸੌ ਚੁਰਾਨਵੇਂ ਤੋਂ ਅਸੀਂ ਇਕੱਠਿਆਂ ਨੇ ਸਫ਼ਰ ਸ਼ੁਰੂ ਕੀਤਾ ਸੀ, ਸੁਰਿੰਦਰਪਾਲ ਸਿੰਘ ਜੀ, ਔਰ ਬਹੁਤ ਹੀ ਸਤਿਕਾਰ ਸ਼ਖਸੀਅਤ ਸਾਡੇ ਬਾਬਾ ਜੀ ਬਹੁਤ ਪੁਰਾਣੇ ਸਮੇਂ ਤੋਂ ਮੇਰੇ ਨਾਲ ਜੁੜੇ ਨੇ। ਔਰ ਮੰਚ ਤੇ ਸੁਸ਼ੋਭਿਤ ਸ਼ਖਸੀਅਤਾਂ ਜਿਹੜੀਆਂ ਕਿ ਇਸੇ ਸਕੂਲ ਨੂੰ ਚਾਰ ਚੰਨ ਲਾ ਰਹੀਆਂ ਤੇ ਲਗਾ ਚੁੱਕੀਆਂ ਆ। ਮੇਰੀ ਮੁਰਾਦ ਹਰਮੇਸ਼ ਲਾਲ ਜੀ, ਜਿਹੜੇ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਨੇ, ਔਰ ਸੁਦੇਸ਼ ਕੁਮਾਰ ਬਿੱਲਾ ਜੀ, ਜਿਹੜੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਨਗਰ ਕੌਂਸਲ ਗੁਰਾਇਆ ਦੇ, ਔਰ ਮਨੋਤਾ ਜੀ ਕੌਂਸਲਰ ਬੈਠੇ ਨੇ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਸਾਲਾਨਾ ਇਨਾਮ ਵੰਡ ਸਮਾਰੋਹ ਅਤੇ ਫੇਅਰਵੈਲ ਪਾਰਟੀ ਜਿਹੜੀ ਉਹ ਕੀਤੀ ਗਈ। ਇਸ ਦੇ ਵਿੱਚ ਪਹਿਲਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਗਿਆ ਤੇ ਇੱਥੇ ਕੀਰਤਨ ਹੋਇਆ ਤੇ ਪਾਠ ਵੀ ਹੋਇਆ। ਉਸ ਤੋਂ ਬਾਅਦ ਸਾਡੇ ਮੁੱਖ ਮਹਿਮਾਨ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਤੇ ਨਾਲ ਉਹਨਾਂ ਹਰਮੇਸ਼ ਲਾਲ ਜੀ, ਨਗਰ ਕੌਂਸਲ ਪ੍ਰਧਾਨ ਸੁਦੇਸ਼ ਬਿੱਲਾ ਜੀ ਜੋ ਵਾਈਸ ਪ੍ਰਧਾਨ ਨੇ, ਉਹ ਇਸ ਮੌਕੇ ਤੇ ਸਪੈਸ਼ਲ ਇਨਾਮ ਵੰਡ ਲਈ ਆਏ। ਉਹਨਾਂ ਨੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਤੇ ਸਾਨੂੰ ਆਸ਼ਵਾਸਨ ਵੀ ਦਿੱਤਾ ਕਿ ਜੇਕਰ ਕੋਈ ਨਗਰ ਕੌਂਸਲ ਨੂੰ ਗ੍ਰਾਂਟ ਆਉਂਦੀ ਆ, ਉਹਦੇ ਵਿੱਚ ਉਹ ਸਾਡਾ ਨਾਮ ਜਿਹੜਾ ਪਹਿਲੇ ਨਾਮ ਨੰਬਰ ਤੇ ਰੱਖਣਗੇ। ਤੋ ਮੈਂ ਜਿਹੜੇ ਅੱਜ ਵਿਦਿਆਰਥੀ ਇਹਨਾਂ ਨੇ ਇਨਾਮ ਜਿਹੜੇ ਹੈ ਜਿੱਤੇ ਨੇ, ਉਹਨਾਂ ਦੇ ਉਹਨਾਂ ਦੇ ਮਾਪਿਆਂ ਨੂੰ ਤੇ ਕੋਚ ਸਾਡੇ ਜੋ ਜਸਮਾਨ ਜੀ, ਜਿਨ੍ਹਾਂ ਦੇ ਯਤਨ ਸਦਕਾ ਇਹ ਜਿਹੜਾ ਪ੍ਰੋਗਰਾਮ ਨੇਪਰੇ ਚੜ੍ਹਿਆ, ਇਹ ਬੱਚੇ ਸਾਡੇ ਅੱਗੇ ਜਿਹੜੇ ਆ ਸਪੋਰਟਸ ਵਿੱਚ ਅੱਗੇ ਜਾ ਰਹੇ ਨੇ, ਤੋ ਮੈਂ ਇਹਨਾਂ ਇਹ ਸਾਰੇ ਜਿਹੜੇ ਆ ਵਧਾਈ ਦੇ ਪਾਤਰ।